ਇੱਥੇ ਮੰਗੇ ਉਧਾਰੇ ਕਿਸੇ ਤੋਂ ਜਾਂ ਕਿਸੇ ਮਾਤੜ ਨੂੰ ਕੋਈ ਲੋੜ ਪੈ ਜੇ, ਕੋਈ ਬਿਮਾਰ ਠਮਾਰ ਹੋ ਜੇ, ਕੋਈ ਹੋਰ ਲੋੜ ਪੈ ਜੇ, ਮਾਤੜ ਕੋਈ ਸੌ ਰੁਪਇਆ ਨਹੀਂ ਦਿੰਦਾ ਮੰਗਿਆ, ਸੌ ਰੁਪਇਆ ਵੀ ਨਾ ਬਾਈ ਮੇਰੇ ਕੋਲ ਹੈ ਨਹੀਂ। ਏਜੰਟ ਕਹਿ ਦੇਣ ਲਿਆ ਅਮਰੀਕਾ ਚੜਾਉਣੇ ਆ, ਕੈਨੇਡਾ ਚੜਾਉਣੇ ਆ, ਆ ਜਾ ਲਿਆ, ਉਹਦੀ ਪਤੰਦਰ ਲੈ ਜਾਣਗੇ ਝੋਲਾ ਭਰ ਕੇ, ਲਓ ਜੀ ਕਿੰਨੇ ਚਾਲੀ ਲੱਖ ਲਓ ਆ ਸੰਭੋ ਜੀ। ਕੋਈ ਲਿਖਤ ਨਹੀਂ, ਕੋਈ ਪੜ੍ਹਤ ਨਹੀਂ, ਇੱਥੇ ਰੋਂਦੇ ਫਿਰਦੇ ਨੇ ਸਾਡੇ ਕੋਲ, ਉਹ ਬਾਈ ਚਾਲੀ ਲੱਖ ਠੱਗ ਲਿਆ, ਉਹ ਬਾਈ ਪੰਜਾਹ ਲੱਖ ਠੱਗ ਲਿਆ। ਮੈਂ ਤੁਹਾਨੂੰ ਪੁੱਛ ਕੇ ਦਿੱਤੇ ਸੀ, ਤੁਹਾਨੂੰ ਪਿੱਟਦਿਆਂ ਨਾ ਜਾਓ। ਇੱਥੇ ਕੋਈ ਕੰਮ ਕਰਕੇ ਰਾਜੀ ਨਹੀਂ, ਕੋਈ ਪੱਠੇ ਵੱਢਣ ਨੂੰ ਤਿਆਰ ਨਹੀਂ ਪਸ਼ੂਆਂ ਵਾਲੇ, ਕੋਈ ਪਸ਼ੂਆਂ ਨੂੰ ਕੱਖ ਪਾਉਣ ਨੂੰ ਤਿਆਰ ਨਹੀਂ, ਕੋਈ ਹੋਰ ਕੰਮ ਕਰਨ ਨੂੰ ਤਿਆਰ ਨਹੀਂ। ਉੱਥੇ ਪਤੰਦਰੋਂ ਜਾ ਕੇ ਕੰਮ ਤੇ ਡਿਪਰੈਸ਼ਨ ਦਾ ਸ਼ਿਕਾਰ ਹੋਈ ਜਾਂਦੇ ਨਾਲੇ। ਗੁਰੂ ਗੋਬਿੰਦ ਸਿੰਘ ਨੇ ਆਪਣਾ ਪਰਿਵਾਰ ਕੁਰਬਾਨ ਕਿਉਂ ਕੀਤਾ? ਦੱਸਿਓ ਮੈਨੂੰ, ਜਵਾਬ ਦਿਓ। ਬਾਬਾ ਬੰਦਾ ਸਿੰਘ ਬਹਾਦਰ ਦੇ ਜਵਾਕ ਦਾ ਚਾਰ ਸਾਲ ਸਾਢੇ ਚਾਰ ਸਾਲ ਦਾ ਕਲੇਜਾ ਕੱਢ ਕੇ ਉਹਦੇ ਮੂੰਹ 'ਚ ਪਾਇਆ ਕਿਉਂ? ਚਰਖੜੀਆਂ ਤੇ ਚੜ੍ਹੇ, ਤੱਤੀਆਂ ਤਵੀਆਂ ਤੇ ਬੈਠੇ ਕਿਉਂ? ਛੋਟੇ ਛੋਟੇ ਬੱਚਿਆਂ ਦੇ ਟੋਟੇ ਕਰਕੇ ਸਾਡੀਆਂ ਮਾਵਾਂ ਨੇ ਝੋਲੀਆਂ 'ਚ ਪਵਾਏ ਕਿਉਂ? ਜਵਾਬ ਦਿਓ। ਸਾਡੇ ਬੰਦਿਆਂ ਨੇ ਸੰਘਰਸ਼ ਕੀਤੇ, ਜੰਗਲਾਂ 'ਚ ਰਾਤਾਂ ਕੱਟੀਆਂ, ਘੋੜਿਆਂ ਦੀਆਂ ਕਾਠੀਆਂ ਤੇ ਸੁੱਤੇ, ਛੋਲੇ ਖਾ ਕੇ ਮੁੱਠ ਪਾਣੀ ਪੀ ਕੇ ਗੁਜ਼ਾਰਾ ਕੀਤਾ ਕਿਉਂ? ਜਵਾਬ ਹੈ ਕੋਈ? ਉਹਨਾਂ ਨੇ ਆਪਣੀ ਪਛਾਣ ਨੂੰ ਬਰਕਰਾਰ ਰੱਖਣ ਲਈ, ਆਪਣੀ ਹੋਂਦ ਨੂੰ ਜਿਉਂਦਾ ਰੱਖਣ ਲਈ, ਗੁਰੂ ਗੋਬਿੰਦ ਸਿੰਘ ਦੀ ਜੰਗ ਕਿਹੜੀ ਗੱਲ ਦੀ ਸੀ, ਲੜਾਈ ਕਿਹੜੀ ਗੱਲ ਦੀ ਸੀ ਮੁਗਲਾਂ ਨਾਲ? ਉਹ ਕਹਿੰਦੇ ਆਪਣੀ ਪਛਾਣ ਛੱਡੋ, ਇੱਧਰ ਆ ਜਾਓ। ਉਹ ਕਹਿੰਦੇ ਨਹੀਂ, ਪਛਾਣ ਨਹੀਂ ਛੱਡਣੀ, ਪਰਿਵਾਰ ਕੁਰਬਾਨ ਕਰਤਾ। ਤੁਸੀਂ ਯਾਰ ਕੱਲੇ ਡਾਲਰਾਂ ਪਿੱਛੇ ਪਛਾਣ ਵੀ ਛੱਡਤੀ, ਬੋਲੀ ਵੀ ਭੁੱਲ ਗਏ, ਇਤਿਹਾਸ ਨੂੰ ਵੀ ਦੂਰ ਹੋ ਗਏ ਜਵਾਕ ਤੁਹਾਡੇ, ਸੱਭਿਆਚਾਰ ਤੋਂ ਵੀ ਦੂਰ ਹੋ ਗਏ ਤੁਹਾਡੇ। ਕੀ ਰਿਹਾ ਪੱਲੇ ਯਾਰ? ਹਾਂ ਦੱਸੋ, ਫਿਰ ਤੁਹਾਨੂੰ ਗਾਲਾਂ ਨਾ ਕੱਢਾਂ ਮੈਂ? ਸਿਰਫ ਕੱਲੇ ਪੈਸਾ ਯਾਰ, ਆਹੀ ਜ਼ਿੰਦਗੀ ਆ। ਗੱਡੀ ਤੇ ਘੁੰਮ ਲਏ, ਵਧੀਆ ਕੱਪੜੇ ਪਾ ਲਏ। ਹੁਣ ਬਾਹਰਲੀਆਂ ਬੀਬੀਆਂ ਬਹੁਤ ਗੁੱਸਾ ਕਰਦੀਆਂ ਮੇਰਾ, ਇਹ ਉੱਥੇ ਖੁੱਲ੍ਹ ਵਾਧੂ ਇਹਨਾਂ ਨੂੰ, ਇਹ ਆਉਣ ਕੇ ਆ ਕੇ ਰਾਜੀ ਨਹੀਂ। ਬਹੁਤ ਮੁੰਡੇ ਮੈਨੂੰ ਦੱਸਦੇ ਆ, ਕਹਿੰਦੇ ਬਾਈ ਆਉਣ ਨੂੰ ਤਿਆਰ ਆ, ਜਨਾਨੀ ਨਹੀਂ ਮੰਨਦੀ। ਅਸੀਂ ਵੀ ਕਿਸੇ ਬੁੜੀ ਦੇ ਪੇਟੋਂ ਹੀ ਜੰਮੇ ਆ, ਅਸੀਂ ਵੀ ਜਨਾਨੀ ਦੇ ਪੇਟੋਂ ਹੀ ਜੰਮੇ ਆ ਅਸੀਂ ਵੀ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਸਾਡੇ ਗੁਰੂਆਂ ਨੇ ਵੀ ਕਿਹਾ। ਕਹਿਣਾ ਪੈਂਦਾ ਇਹਨਾਂ ਨੂੰ। ਇੱਥੇ ਪਤਾ ਨਹੀਂ ਕੀ ਬਿਮਾਰੀ ਪੈਂਦੀ ਆ, ਇੱਥੇ ਆ ਕੇ ਰਾਜੀ ਨਹੀਂ ਹੈਗੀਆਂ। ਤੇ ਨਵੇਂ ਮਾਹੌਲ ਜਿਹਾ ਬਣਾ ਲਿਆ, ਮੈਂ ਤਾਂ ਹੋਰ ਹੀ ਸੁਣਦਾ ਕਿ ਆਮ ਤੌਰ ਤੇ ਕੁੜੀਆਂ ਦੀ ਪਤਾ ਕੀ ਡਿਮਾਂਡ ਹੁੰਦੀ ਆ ਮਾਪਿਆਂ ਦੇ ਅੱਗੇ, ਵੀ ਮੇਰੇ ਲਈ ਮੁੰਡਾ ਦੇਖਣ ਜਾਂਦੇ ਹੋ, ਭਰਾ ਨਾ ਉਹਦੇ ਹੋਵੇ ਕੋਈ ਹੋਰ, ਇਕੱਲਾ ਹੀ ਹੋਵੇ। ਲੈ ਚਾਚਿਆਂ ਤਾਇਆਂ ਦੇ ਰਿਸ਼ਤੇ ਖਤਮ ਹੋ ਗਏ ਸਾਡੇ ਯਾਰ, ਭੂਆ ਮਾਸੀਆਂ ਦੇ ਰਿਸ਼ਤੇ ਖਤਮ ਹੋ ਗਏ। ਜਿਹਦੇ ਪਹਿਲਾਂ ਮੁੰਡਾ ਜੰਮ ਪਿਆ ਉੱਥੇ ਹੀ ਖੜ ਜਾਂਦੇ ਆ, ਦੂਜਾ ਜਵਾਕ ਹੀ ਨਹੀਂ ਜੰਮਦੇ। ਉਹ ਗਾਉਣ ਵਾਲੇ ਨੇ ਵੀ ਇੱਕ ਲਿਖਿਆ ਗਾਇਆ ਸੀਗਾ, ਪਤਾ ਨਹੀਂ ਕਿਹੜੇ ਗਾਇਕ ਨੇ ਗਾਇਆ, ਪਤਾ ਨਹੀਂ ਕਲੇਰ ਕੰਠ ਨੇ ਗਾਇਆ, ਕਿ ਧੀਆਂ ਕੁੜੀਆਂ ਜਿੱਦਾਂ ਪਹਿਲਾਂ ਆ ਗਈਆਂ, ਪਹਿਲਾਂ ਕੁੜੀ ਹੋ ਗਈ ਮੁੰਡੇ ਤੋਂ ਤਾਂ ਧਰਤੀ ਤੇ ਆਉਣਗੀਆਂ, ਨਹੀਂ ਮੁੜ ਕੇ ਭੁੱਲ ਜਾਓ, ਜਿਹਦੇ ਪਹਿਲਾਂ ਮੁੰਡਾ ਹੋ ਗਿਆ ਮੁੜ ਕੇ ਕੁੜੀ ਨਹੀਂ ਆਉਂਦੀ। ਕੱਲਾ ਕੱਲਾ ਜਵਾਕ ਜੰਮ ਲਿਆ, ਉਹ ਕੋਈ ਚੱਟੇ ਨਾਲ ਮਰ ਗਿਆ, ਕੋਈ ਬਾਹਰ ਨੂੰ ਭੱਜ ਗਿਆ, ਉਹਦੇ ਪੱਲੇ ਕੀ ਆ, ਕੋਈ ਐਕਸੀਡੈਂਟ ਨਾਲ ਮਰ ਗਿਆ, ਦੀਵਾ ਗੁੱਲ।
ਬੜੇ ਕਹਿੰਦੇ ਨਹੀਂ ਜੀ ਇਕੱਲਾ ਬਹੁਤ ਜੀ, ਇਕੱਲਾ ਸ਼ੇਰ ਵਾਧੂ ਹੁੰਦਾ ਫਲਾਣਾ। ਮੈਂ ਸ਼ੇਰ ਨੂੰ ਕਤੀੜ ਘੇਰ ਕੇ ਮਾਰ ਦਿੰਦੇ, ਵੀਹ ਵੀਹ ਕਤੀੜ ਇਕੱਠੇ ਹੋ ਕੇ ਸ਼ੇਰ ਨੂੰ ਘੇਰ ਘੇਰ ਲੈਂਦੇ ਆ। ਚਾਰ ਚਾਰ ਪੰਜ ਪੰਜ ਅੱਗੇ ਸਾਡੇ ਭਰਾ ਹੁੰਦੇ ਸੀਗੇ, ਸਾਰੇ ਰਿਸ਼ਤੇ ਨਾਤੇ ਹੁੰਦੇ ਸੀਗੇ। ਸੋ ਠੀਕ ਆ ਬਾਈ, ਬਸ ਮੈਂ ਤਾਂ ਇਹੀ ਗੱਲਾਂ ਦਿਲ ਦੀ ਭੜਾਸ ਜੀ ਕੱਢਣੀ ਸੀਗੀ ਤੁਹਾਡੇ ਨਾਲ। ਮਨ ਜਾ ਮੇਰਾ ਭਰਿਆ ਹੀ ਰਹਿੰਦਾ ਵੀ ਯਾਰ ਕੀ ਹੋਈ ਜਾਂਦਾ ਪੰਜਾਬ ਨੂੰ ਯਾਰ, ਰੰਗਲਾ ਪੰਜਾਬ ਸਾਡਾ ਕਿੱਧਰ ਨੂੰ ਹੋ ਤੁਰਿਆ ਯਾਰ। ਇੱਥੇ ਮੁੰਡੇ ਦੇਖਣੋਂ ਹਟ ਗਏ ਬਾਈ, ਗਰਾਊਂਡ ਖਾਲੀ ਹੋ ਗਏ ਯਾਰ, ਸਕੂਲ ਆਪਣੇ ਕਾਲਜ ਸਾਡੇ ਸੁੰਨੇ ਹੋ ਗਏ, ਜਿੰਦੇ ਲੱਗ ਗਏ ਕਾਲਜਾਂ ਨੂੰ, ਯੂਨੀਵਰਸਿਟੀਆਂ ਖਾਲੀ ਹੋ ਗਈਆਂ, ਮੇਲਿਆਂ ਤੇ ਇਕੱਠ ਹੀ ਨਹੀਂ ਹੁੰਦਾ। ਹੁਣ ਤਾਂ ਲੜਨੋਂ ਹੀ ਹਟ ਗਏ, ਲੜਨ ਵਾਲਾ ਹੀ ਮਾਹੌਲ ਗਿਆ। ਅੱਗੇ ਹੀ ਕਾਲਜ ਪੜ੍ਹਦੇ ਰੋਜ਼ ਡਾਂਗ ਖੜਕਦੀ, ਕਦੇ ਬੱਸ ਵਾਲਾ ਘੇਰ ਲਿਆ, ਕਦੇ ਕੋਈ ਰੌਲਾ ਪਾਇਆ ਤੇ ਕੋਈ। ਹੁਣ ਤਾਂ ਮੈਂ ਲੜਾਈ ਨਹੀਂ ਸੁਣੀ ਵੀ ਕਾਲਜ ਕਦੇ ਲੜਾਈ ਹੋਈ ਹੋਵੇ। ਹੁਣ ਆਹ ਤਾਂ ਹੈਗਾ ਚੱਲਿਆ ਹੋਇਆ ਗੈਂਗਵਾਰ, ਜਾਂ ਤਾਂ ਉੱਥੇ ਗੋਲੀ ਮਾਰ ਗਿਆ ਕੋਈ ਵਪਾਰੀ ਨੂੰ ਗੋਲੀ ਮਾਰ ਗਿਆ ਕੋਈ, ਉਹਨੂੰ ਗੋਲੀ ਮਾਰ ਗਿਆ ਕੋਈ, ਉੱਥੇ ਵੜਤਾ, ਉਹਦਾ ਚੱਲਿਆ ਹੋਇਆ ਕੰਮ। ਅੱਗੇ ਕਾਲਜਾਂ ਪਿੱਛੇ ਲੜਦੇ ਆ, ਬੱਸਾਂ ਪਿੱਛੇ, ਟਿਕਟਾਂ ਪਿੱਛੇ ਲੜਦੇ, ਜਾਂ ਆਪਸ ਵਿੱਚ ਕਾਲਜ 'ਚ ਗਰੁੱਪ ਬਣ ਕੇ ਲੜਦੇ, ਉਹਦਾ ਮਾਹੌਲ ਹੀ ਖਤਮ ਜਿਹਾ ਹੋ ਗਿਆ ਹੁਣ, ਉਹ ਰਹੇ ਹੀ ਨਹੀਂ ਲੋਕ ਇੱਥੇ। ਸੋ ਮੇਰੀਆਂ ਬਾਹਰਲੀਆਂ ਬੀਬੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਹਾਡੇ ਮੂਹਰੇ ਗੁਜ਼ਾਰਿਸ਼ ਆ, ਮੁੜਿਆਓ, ਮੁੜਿਆਓ ਇੱਕ ਵਾਰੀ। ਇਹ ਧਰਤੀ ਗਮਾ ਲਈ ਨਾ, ਇਹ ਮਾਂ ਗਮਾ ਲਈ ਬਾਈ, ਇਹ ਮਿਲਣੀ ਨਹੀਂ ਬਾਈ, ਇਹ ਮੁੜ ਕੇ ਨਸੀਬ ਨਹੀਂ ਹੋਣੀ ਤੁਹਾਨੂੰ। ਬੜੇ ਕਰਮਾਂ ਵਾਲਿਆਂ, ਬੜੇ ਭਾਗਾਂ ਵਾਲਿਆਂ, ਪਤਾ ਨਹੀਂ ਕਿਹੜੇ ਤੁਸੀਂ ਪੁੰਨ ਕੀਤੇ ਆ ਕਿ ਤੁਸੀਂ ਪੰਜਾਬ 'ਚ ਜੰਮੇ ਹੋ। ਬਾਹਲੀ ਜਰਖੇਜ਼ ਤੇ ਸੋਹਣੀ ਧਰਤੀ ਹੈ ਯਾਰ। ਸਾਡੇ ਗੁਰੂਆਂ ਦੇ ਪੈਰ ਪਏ ਨੇ, ਸਾਡੇ ਗੁਰੂਆਂ ਦੇ ਖੂਨ ਡੁੱਲੇ ਨੇ ਇੱਥੇ, ਸਾਡੇ ਸ਼ਹੀਦਾਂ ਦੇ ਖੂਨ ਡੁੱਲੇ ਨੇ ਬਾਈ। ਕਿਵੇਂ ਇੰਨੇ ਮੋਹ ਤੋੜ ਹੋ ਜਾਂਦੇ ਯਾਰ ਵੀ ਵੀਹ ਵੀਹ ਸਾਲ, ਪੱਚੀ ਪੱਚੀ ਸਾਲ ਯਾਰ ਮੁੜ ਕੇ ਗੇੜੇ ਨਹੀਂ ਮਾਰਦੇ ਤੁਸੀਂ। ਹੱਦ ਹੋ ਗਈ ਤੁਹਾਡੇ ਵਾਲੀ ਯਾਰ। ਇੰਨਾ ਤੁਹਾਨੂੰ ਡਾਲਰਾਂ ਦੇ ਲਾਲਚ ਨੇ ਅੰਨ੍ਹਾ ਕਰਤਾ, ਸਾਰਾ ਕੁਝ ਭੁੱਲ ਗਏ ਯਾਰ। ਮੁੜਿਆ ਹੋ, ਸਭ ਕੁਝ ਗਮਾ ਲਓਗੇ, ਗਮਾ ਚੁੱਕੇ ਹੋ, ਸਭ ਕੁਝ ਗਮਾਈ ਜਾਂਦੇ ਹੋ। ਹਲੇ ਵੀ ਵੇਲਾ, ਪਰਤਿਓ, ਮੁੜਿਓ, ਸੰਭਲ ਜਾਓ। ਅਮਲ ਕਰਿਆ ਕਰੋ, ਸਾਂਝਾ ਕਰਕੇ ਬਾਹਰਲਿਆਂ ਤੱਕ ਭੇਜ ਦਿਓ। ਬਹੁਤੇ ਤਾਂ ਮੈਨੂੰ ਗਾਲਾਂ ਕੱਢਣਗੇ, ਮੈਨੂੰ ਪਤਾ ਲੱਗਦੇ, ਬਹੁਤ ਮੈਨੂੰ ਫੋਨ ਵੀ ਕਰਦੇ ਆ। ਇੱਕ ਬੀਬੀਆਂ ਦਾ ਫੋਨ ਆਇਆ ਮੈਨੂੰ ਪਿੱਛੇ ਤੇ ਮੈਂ ਬੋਲਿਆ ਸੀਗਾ, ਤੂੰ ਸਾਡੇ ਬਾਰੇ ਗਲਤ ਸੋਚਦਾ ਬਾਈ, ਤੂੰ ਬੀਬੀਆਂ ਬਾਰੇ ਕਹਿੰਦਾ ਬੀਬੀਆਂ ਮੁੜਨਾ ਨਹੀਂ ਚਾਹੁੰਦੀਆਂ। ਮੈਂ ਕਿਹਾ ਹਾਂ, ਇਹ 'ਚ ਕੋਈ ਦੱਸੋ ਭਾਈ, ਕੋਈ ਮੈਂ ਝੂਠ ਬੋਲਿਆ? ਮੈਨੂੰ ਤਾਂ ਜੋ ਮੈਂ ਕਿਹੜਾ ਬਾਹਰ ਆਇਆ ਕਿਤੇ, ਮੈਂ ਤਾਂ ਜੋ ਇੱਥੋਂ ਦੀ ਸੱਚਾਈ ਆ, ਬਹੁਤ ਸਾਰੇ ਮੇਰੇ ਕੋਈ ਯਾਰ ਮਿੱਤਰ ਬੈਠੇ ਆ, ਕੋਈ ਊਂ ਫੋਨ ਕਰ ਲੈਂਦੇ ਆ, ਦੱਸਦੇ ਰਹਿੰਦੇ ਆ ਸੱਚਾਈ ਬਾਈ ਇੱਥੇ ਤਾਂ ਆਹ ਕੁਝ ਚੱਲਦਾ। ਮੈਂ ਤਾਂ ਉਹੀ ਬਿਆਨ ਕੀਤੀ ਆ। ਮੈਂ ਇੱਕ ਮੁੰਡੇ ਨੇ ਲਿਖਿਆ, ਕਹਿੰਦਾ ਜੋ ਛੱਡ ਕੇ ਦੇਸ਼ ਗਏ ਪਰਦੇਸੋਂ ਪਛਤਾਉਣਗੇ, ਮਾਵਾਂ ਮਰੀਆਂ ਤੋਂ ਬਾਅਦ ਆਉਣਗੇ ਕਬਰ ਤੇ ਰੋਣਗੇ, ਹੰਝੂ ਬਹਾਉਣਗੇ। ਸਹੀ ਗੱਲ ਹੈ ਯਾਰ, ਕੀ ਲੈ ਜਾਣਾ ਆਪਾਂ ਦੁਨੀਆ ਤੋਂ, ਪਤਾ ਨਹੀਂ ਕਦੋਂ ਪੜਾਕਾ ਪੈ ਜੇ, ਕਦੋਂ ਭੌਰ ਨੇ ਉਡਾਰੀ ਮਾਰ ਜਾਣੀ। ਕਿਹੜੇ ਚੱਕਰਾਂ 'ਚ ਪਏ ਆ ਯਾਰ, ਕੀ ਜਿੱਤਣਾ, ਕੀ ਸਰ ਕਰਨਾ ਚਾਹੁੰਦੇ ਹੋ, ਕਿਹੜੀ ਦੁਨੀਆ ਨੂੰ ਫੜਨਾ ਚਾਹੁੰਦੇ ਹੋ ਯਾਰ? ਹੂੰ ਨਹੀਂ ਨਸੀਬ ਹੋਣੀ ਉਹ ਵਿਰਾਸਤ, ਨਸੀਬ ਨਹੀਂ ਹੋਣੀ। ਤਾਂ ਬੜੀ ਮਹਾਨ ਵਿਰਾਸਤ ਆ, ਇੰਨੇ ਅਮੀਰ ਸਾਡੀ ਵਿਰਾਸਤ ਆ ਨਾ, ਦੁਨੀਆ ਦੀ ਕੋਈ ਵਿਰਾਸਤ ਇੰਨੀ ਅਮੀਰ ਨਹੀਂ। ਸਾਰਾ ਕੁਛ ਕਮਾ ਲਓਗੇ ਬਾਈ। ਆ ਜਾਓ ਮੇਰਾ ਵੀਰ, ਪਰਤ ਆਓ। ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਆਖੇ ਲੱਗ ਕੇ ਸਿਰਫ ਚਾਰ ਪੰਜ ਸਾਲ ਆਪਣਾ ਔਖੇ ਸੌਖੇ ਹੋ ਕੇ ਜ਼ਮੀਨਾਂ ਬਚਾ ਲਓ, ਨਾ ਵੇਚੋ। ਬਾਹਰਲਿਆਂ ਨੂੰ ਅਪੀਲ ਆ, ਬਾਹਰਲੇ ਕਹਿੰਦੇ ਆ ਬਾਈ ਕੀ ਕਰਕੇ, ਤੁਹਾਨੂੰ ਅਪੀਲ ਆ। ਇੱਕ ਮੈਂ ਹੋਰ ਅਪੀਲ ਕਰਦਾ ਅੱਜ, ਮੈਂ ਬਾਹਰਲੇ ਭਰਾਵਾਂ ਨੂੰ ਅਪੀਲ ਕਰਦਾ, ਤੁਸੀਂ ਟੂਰਨਾਮੈਂਟਾਂ ਤੇ ਲੱਖਾਂ ਰੁਪਈਆ ਕਰੋੜਾਂ ਰੁਪਈਆ ਖਰਚ ਕਰ ਦਿੰਦੇ ਹੋ, ਵਿਆਹਾਂ ਤੇ ਖਰਚ ਕਰ ਦਿੰਦੇ ਹੋ, ਹੋਰ ਘਰਾਂ ਤੇ ਖਰਚ ਕਰੀ ਜਾਂਦੇ ਹੋ। ਠੀਕ ਆ, ਚਲੋ ਟੂਰਨਾਮੈਂਟ ਇਹੋ ਜਿਹੇ ਕੰਮ ਖੇਡ ਮੇਲੇ ਹੋਣੇ ਚਾਹੀਦੇ ਆ। ਤੁਹਾਨੂੰ ਇੱਕ ਬੇਨਤੀ ਆ ਬਾਈ ਬਾਹਰਲਿਆਂ ਨੂੰ, ਜੇ ਕਿਤੇ ਤੁਸੀਂ ਦਸ ਦਸ ਪੰਦਰਾਂ ਪੰਦਰਾਂ ਪਿੰਡ, ਹਰ ਇੱਕ ਪਿੰਡ ਚੋਂ ਦਸ ਦਸ ਪੰਦਰਾਂ ਪੰਦਰਾਂ ਬੰਦੇ ਬਾਹਰ ਬੈਠੇ ਆ, ਜੇ ਤੁਸੀਂ ਕਿਤੇ ਪੰਦਰਾਂ ਪੰਦਰਾਂ ਪਿੰਡ ਇਕੱਠੇ ਹੋ ਕੇ ਉਹਨਾਂ ਪੰਦਰਾਂ ਪਿੰਡਾਂ ਦੇ ਵਿੱਚ ਇੱਕ ਇੱਕ ਸਕੂਲ ਖੜ੍ਹਾ ਕਰ ਦਿਓ। ਸਾਡੇ ਕੋਲ ਆਪਣੀ ਐਜੂਕੇਸ਼ਨ ਸਿਸਟਮ, ਕੁੱਲ ਕੁੱਲ ਦੁਨੀਆ ਦੀਆਂ ਕੌਮਾਂ ਕੋਲੇ ਆਪਣਾ ਐਜੂਕੇਸ਼ਨ ਸਿਸਟਮ, ਈਸਾਈਆਂ ਕੋਲੇ ਆਪਣਾ, ਇਹਨਾਂ ਕੋਲ ਆਰ ਐਸ ਐਸ ਵਾਲਿਆਂ ਕੋਲੇ ਆਪਣਾ, ਸਾਰਿਆਂ ਕੋਲੇ ਆਪੋ ਆਪਣਾ ਸਿੱਖਿਆ ਦਾ ਪ੍ਰਬੰਧ ਹੈਗਾ। ਸਾਡੇ ਕੋਲ ਨਹੀਂ ਹੈ। ਸਾਡੇ ਕੋਲ ਸ਼੍ਰੋਮਣੀ ਕਮੇਟੀ ਨੇ ਸਕੂਲ ਬਣਾਏ, ਉੱਥੇ ਬੁਰਾ ਹਾਲ ਆ, ਬਹੁਤ ਸੱਤਿਆਨਾਸ਼ ਮਾਰਤਾ ਇਹਨਾਂ ਨੇ, ਇੱਧਰ ਨੂੰ ਧਿਆਨ ਹੀ ਨਹੀਂ ਹੈਗਾ ਇਹਨਾਂ ਦਾ। ਤੁਹਾਨੂੰ ਇੱਕ ਬੇਨਤੀ ਆ ਬਾਹਰਲਿਆਂ ਨੂੰ ਖਾਸ ਤੌਰ ਤੇ, ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ ਤੁਹਾਨੂੰ ਕਿ ਯਾਰ ਤੁਸੀਂ ਇੱਕ ਕੰਮ ਇਹ ਜ਼ਰੂਰ ਕਰੋ, ਤੁਸੀਂ ਦਸ ਪੰਦਰਾਂ ਪੰਦਰਾਂ ਪਿੰਡਾਂ ਦੇ ਐਨ ਆਰ ਆਈ ਇਕੱਠੇ ਹੋ ਕੇ, ਮੰਨ ਲਓ ਬਠਿੰਡੇ ਜ਼ਿਲ੍ਹੇ ਦੇ, ਮੋਗੇ ਦੇ, ਬਰਨਾਲੇ ਦੇ ਪੰਦਰਾਂ ਪੰਦਰਾਂ ਪਿੰਡ ਨੇ, ਤਾਂ ਉਹ ਪੰਦਰਾਂ ਪੰਦਰਾਂ ਪਿੰਡ ਜਿਹੜੇ ਹੈਗੇ ਉੱਥੋਂ ਦਸ ਦਸ ਪੰਜ ਪੰਜ ਤਾਂ ਮਾਮੂਲੀ ਗੱਲ ਇੱਕ ਪਿੰਡ ਚੋਂ ਬੰਦੇ ਦਸ ਦਸ ਗਏ ਆ ਬਾਹਰ, ਸਾਰੇ ਇਕੱਠੇ ਹੋ ਕੇ ਇੱਕ ਟਰਸਟ ਬਣਾ ਕੇ ਤੇ ਸਕੂਲ ਖੋਲੋ ਬਾਈ। ਆਹ ਸਕੂਲਾਂ 'ਚ ਐਡਾ ਮਾੜਾ ਹਾਲ ਆ ਪੰਜਾਬ ਦਾ, ਜਿਹੜੇ ਆ ਜੰਨੇ ਕਨਵੈਂਟ ਅੰਗਰੇਜ਼ੀ ਅੰਗਰੂਜੀ ਮਾਧਿਅਮ ਸਕੂਲ ਆ, ਜਵਾਕ ਬਾਈ ਜਿਵੇਂ ਮੈਂ ਕੁੱਕੜ ਤਾੜਦੇ ਆ ਖੁੱਡੇ 'ਚ ਐਂ ਤਾੜੇ ਦਿੰਦੇ ਆ, ਕੋਈ ਉੱਥੇ ਗਰਾਊਂਡ ਨਹੀਂ, ਕੋਈ ਉੱਥੇ ਨੈਤਿਕ ਸਿੱਖਿਆ ਨਹੀਂ ਦਿੱਤੀ ਜਾਂਦੀ, ਕੋਈ ਉੱਥੇ ਹੋਰ ਸਮਾਜ ਬਾਰੇ ਨਹੀਂ ਦੱਸਿਆ ਜਾਂਦਾ, ਕੱਖ ਨਹੀਂ ਹੈਗਾ। ਕੱਲਾ ਉੱਥੇ ਇੰਨਾ ਬੋਝ ਆ ਜਵਾਕਾਂ ਦੇ, ਜਿਹੜੇ ਭਾਰੇ ਝੋਲੇ ਜਵਾਕਾਂ ਦੇ ਵੀਹ ਵੀਹ ਕਿੱਲੋ ਦੇ, ਜਿਉਂ ਜਵਾਕਾਂ ਨੂੰ ਤੜਕੇ ਉੱਤੋਂ ਆਉਂਦੇ ਆ ਸੱਤ ਵਜੇ ਵੈਨਾਂ 'ਚ, ਤਿੰਨ ਚਾਰ ਵਜੇ ਵਾਪਸ ਆਉਂਦੇ ਆ ਜਵਾਕ, ਜਿਉਂ ਜਵਾਕਾਂ ਨੂੰ ਦੁਬਾਰਾ ਟਿਊਸ਼ਨ ਤੋਂ ਛੱਡ ਦਿੰਦੇ ਆ, ਸੱਤ ਵਜੇ ਤਾਰੇ ਨਿਕਲਣ ਦੇ ਵਾਪਸ ਜਵਾਕ ਘਰੇ ਆ ਕੇ ਡਿੱਗ ਕੇ ਰੋਟੀ ਖਾ ਕੇ ਸੌਂ ਜਾਂਦੇ ਆ। ਨਾ ਗਰਾਊਂਡ ਨਾਲ ਜੁੜਦੇ ਆ, ਨਾ ਕਿਸੇ ਸਮਾਜ ਨਾਲ ਜੁੜਦੇ ਆ, ਨਾ ਕਿਸੇ ਸਾਹਿਤ ਨਾਲ ਜੁੜਦੇ ਆ।
ਅਸੀਂ ਇਹੋ ਜਿਹੇ ਸਕੂਲ ਬਣਾਗੇ ਜਿੱਥੇ ਗਰਾਊਂਡਾਂ ਹੋਣ, ਨੈਤਿਕ ਸਿੱਖਿਆ ਦਿੱਤੀ ਜਾਂਦੀ ਹੋਵੇ ਬੱਚਿਆਂ ਨੂੰ। ਮੈਂ ਅੱਜ ਹੀ ਕਿਸੇ ਬੰਦੇ ਕੋਲ ਉੱਠ ਕੇ ਆਇਆ, ਉਹਨੇ ਮੈਨੂੰ ਗੱਲ ਦੱਸੀ, ਕਹਿੰਦਾ ਬਾਈ ਆਂਧਰਾ ਪ੍ਰਦੇਸ਼ 'ਚ, ਮੈਂ ਗੱਲਾਂ ਚੱਲ ਪਈਆਂ, ਮੈਂ ਬਾਈ ਜਵਾਕ ਕਿੱਥੇ ਪੜ੍ਹਦਾ? ਕਹਿੰਦਾ ਆਂਧਰਾ ਪ੍ਰਦੇਸ਼। ਮੈਂ ਐਡੀ ਦੂਰ ਕਿਉਂ ਲਾਇਆ? ਕਹਿੰਦਾ ਬਾਈ ਉੱਥੇ ਇੱਕ ਸਕੂਲ ਆ ਜੰਗਲ ਦੇ ਵਿੱਚ, ਤਿੰਨ ਸਾਢੇ ਤਿੰਨ ਸੌ ਕਿੱਲੇ 'ਚ ਸਕੂਲ ਬਣਾਇਆ ਹੋਇਆ, ਸਾਢੇ ਤਿੰਨ ਸੌ ਤਿੰਨ ਸੌ ਜਵਾਕ ਹੈ ਅੱਠਵੀਂ ਤੱਕ। ਕਹਿੰਦਾ ਬਾਈ ਉੱਥੇ ਪੇਪਰ ਪੂਪਰ ਕੁਝ ਨਹੀਂ, ਕੋਈ ਟੈਸਟ ਨਹੀਂ, ਕੋਈ ਪੇਪਰ ਨਹੀਂ, ਕੋਈ ਬੋਝ ਨਹੀਂ, ਸਿਰਫ ਉੱਥੇ ਤੁਹਾਨੂੰ ਸਮਾਜ ਨਾਲ, ਨੇਚਰ ਨਾਲ, ਕੁਦਰਤ ਨਾਲ ਕਿਵੇਂ ਜੁੜਨਾ ਹੈ, ਸਮਾਜ ਲਈ ਕੀ ਕਰਨਾ ਹੈ, ਸਾਦੀ ਜ਼ਿੰਦਗੀ ਕਿਵੇਂ ਜਿਉਣੀ ਹੈ, ਲੋਕਾਂ ਨਾਲ ਵਿਹਾਰ ਕਿਵੇਂ ਕਰਨਾ ਹੈ, ਉਹੀ ਗੱਲਾਂ ਸਿਖਾਈਆਂ ਜਾਂਦੀਆਂ ਨੇ ਅੱਠਵੀਂ ਤੱਕ। ਤੇ ਸਾਡੇ ਜਿਉਂ ਤੇਰੀ ਜਵਾਕ ਐਡੀ ਨਲੀ ਹੁੰਦੀ ਹੈ, ਦੋ ਸਾਲ ਦਾ ਹੁੰਦਾ ਨਹੀਂ, ਚਲੋ ਲਾ ਦਿਓ ਸਕੂਲ ਛੇਤੀ, ਹਲਾ ਢਿੱਡ 'ਚ ਹੀ ਹੁੰਦਾ ਜਵਾਕ, ਉਹਦੀ ਸਕੀਮਾਂ ਕਰਨ ਲੱਗ ਜਾਂਦੇ, ਕਿਹੜਾ ਸਕੂਲ ਭਾਲਾਂਗੇ ਜਵਾਕ ਲਈ? ਲੈ ਇੰਨਾ ਬੋਝ ਲੱਦੀ ਜਾਂਦੇ ਉਹ ਕਿੱਥੋਂ ਉਹਦਾ ਵਿਕਾਸ ਹੋਣਾ, ਨਾ ਉਹਦੇ ਸਰੀਰ ਦਾ ਵਿਕਾਸ, ਨਾ ਉਹਦੇ ਦਿਮਾਗ ਦਾ ਵਿਕਾਸ। ਘਰੇ ਆਇਆ ਜਵਾਕ ਫਿਰ ਟੈਲੀਵਿਜ਼ਨ 'ਤੇ ਕਾਰਟੂਨ ਦੇਖੀ ਜਾਂਦਾ ਜਾਂ ਮੋਬਾਈਲ ਦੇਖੀ ਜਾਂਦਾ। ਸੋ ਆਪਣੀਆਂ ਨਸਲਾਂ ਨੂੰ ਬਚਾਉਣ ਲਈ ਮੇਰਾ ਵੀਰ ਇਹਨਾਂ ਗੱਲਾਂ ਤੇ ਵੀ ਸਾਨੂੰ ਗੌਰ ਕਰਨੀ ਪੈਣੀ। ਬਾਹਰਲੋ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਬਹੁਤ ਵਧੀਆ ਕੀਤਾ ਤੁਸੀਂ, ਕਿਸਾਨੀ ਅੰਦੋਲਨ 'ਚ ਵੀ ਤੁਸੀਂ ਬਹੁਤ ਸਾਥ ਦਿੱਤਾ, ਹੋਰ ਪੰਜਾਬ ਦੇ ਮਸਲਿਆਂ ਤੇ ਵੀ ਸਾਥ ਦਿੰਦੇ ਹੋ। ਆਹ ਕੰਮ ਮੇਰਾ ਵੀਰ ਮੇਰੇ ਆਖੇ ਲੱਗ ਕੇ ਜ਼ਰੂਰ ਕਰੋ ਕਿ ਤੁਸੀਂ ਬਾਹਰਲੇ ਬੰਦੇ ਦਸ ਦਸ ਪੰਦਰਾਂ ਪੰਦਰਾਂ ਪਿੰਡਾਂ ਦੇ ਇਕੱਠੇ ਹੋ ਕੇ ਇੱਕ ਪੰਦਰਾਂ ਪੰਦਰਾਂ ਪਿੰਡਾਂ ਨੂੰ, ਵੀਹ ਵੀਹ ਪਿੰਡਾਂ ਨੂੰ ਇੱਕ ਇੱਕ ਸਕੂਲ ਜ਼ਰੂਰ ਦਿਓ ਆਪਣਾ। ਦੇਖੀ ਫਿਰ ਉੱਥੇ ਗਰਾਊਂਡ ਹੋਣਗੇ। ਸਾਡੇ ਸਪੋਰਟਸ ਵਾਲਾ ਕਿੱਥੇ ਗਿਆ ਕੰਮ? ਜੇ ਗਿਆਰਾਂ ਖਿਡਾਰੀ ਕਦੇ ਹਾਕੀ 'ਚ ਖੇਡਦੇ ਸੀ ਤਾਂ ਨੌ ਖੇਡਣ ਵਾਲੇ ਪੰਜਾਬੀ ਸਿਰਾਂ ਦੇ ਸਰਦਾਰ ਜੁੜੇ ਹੁੰਦੇ ਸੀ। ਹੁਣ ਕਿੱਥੇ? ਅਸੀਂ ਹੁਣ ਸਾਰਿਆਂ ਤੋਂ ਨਖਿੱਧ ਥੱਲੇ ਆ ਚੁੱਕੇ ਹਾਂ। ਚਿੱਟੇ 'ਚ, ਚਿੱਟਾ ਪੀਣ 'ਚ ਅਸੀਂ ਸਭ ਤੋਂ ਅੱਗੇ ਹੋ ਗਏ, ਨਸ਼ਿਆਂ 'ਚ ਅਸੀਂ ਅੱਗੇ ਹੋ ਗਏ। ਇਹ ਸਾਨੂੰ ਮੋੜਨਾ ਪੈਣਾ ਸਾਡੀ ਜਵਾਨੀ ਨੂੰ, ਤੇ ਇਹਦੇ ਲਈ ਪਹਿਲ ਤੁਸੀਂ ਮੇਰਾ ਵੀਰ ਬਾਹਰਲੇ ਕਰ ਸਕਦੇ ਹੋ। ਇਹ ਕੰਮ ਜ਼ਰੂਰ ਕਰਿਓ ਤੁਸੀਂ, ਸਕੂਲਾਂ ਵਾਲਾ ਕੰਮ ਜਿਹੜਾ ਆਪਣਾ ਕਰਨ ਵਾਲਾ। ਸੋ ਬਾਕੀ ਠੀਕ ਆ ਬਾਈ, ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਗੱਲਾਂ ਕਈ ਵਾਰੀ ਮੇਰੀਆਂ ਚੁੱਭ ਜਾਂਦੀਆਂ ਨੇ, ਕੌੜੀਆਂ ਨੇ। ਦੇਖੋ ਮੈਂ, ਮੇਰਾ ਦਰਦ ਬੋਲਦਾ, ਮੇਰੇ ਅੰਦਰੋਂ ਦਰਦ ਬੋਲਦਾ। ਮੈਂ ਆਪਣੀਆਂ ਅੱਖਾਂ ਦੇ ਸਾਹਮਣੇ ਪਰਮਾਤਮਾ ਨੂੰ ਜਾਣ ਕੇ ਕਹਿੰਦਾ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਜਾਂ ਜਦੋਂ ਹੀ ਮੇਰੇ ਇਹ ਮੈਨੂੰ ਚਿੰਤਾ ਖਾਣ ਲੱਗ ਜਾਂਦੀ ਨਾ ਵੜ ਵੜ ਕੇ ਵੀ ਯਾਰ ਮੇਰਾ ਪੰਜਾਬ ਇੱਧਰੋਂ ਵੀ ਖੁਰ ਚੱਲਿਆ, ਇੱਧਰੋਂ ਵੀ ਮਰ ਚੱਲਿਆ, ਪਾਣੀਆਂ 'ਚ ਜ਼ਹਿਰਾਂ, ਬੋਲੀਆਂ ਮਾਰਤੀਆਂ, ਇਤਿਹਾਸ ਨੂੰ ਵਿਗਾੜੀ ਜਾਂਦੇ ਆ, ਨਿਸ਼ਾਨੀਆਂ ਢਾਈ ਜਾਂਦੇ ਆ ਇਤਿਹਾਸ ਦੀਆਂ, ਜਵਾਨੀ ਪ੍ਰਵਾਸ ਕਰੀ ਜਾਂਦੀ ਆ, ਮੁੰਡੇ ਸਾਡੇ ਚਿੱਟੇ ਨਾਲ ਮਰੀ ਜਾਂਦੇ ਆ, ਕੋਈ ਗੈਂਗਵਾਰ 'ਚ ਮਰੀ ਜਾਂਦੇ ਆ, ਕੋਈ ਐਕਸੀਡੈਂਟਾਂ 'ਚ ਮਰੀ ਜਾਂਦੇ ਆ, ਕੁੱਖਾਂ 'ਚ ਜਵਾਕ ਮਰੀ ਜਾਂਦੇ ਆ, ਆਈ ਵੀ ਐਫ ਸੈਂਟਰ ਖੁੱਲ੍ਹ ਗਏ ਥਾਂ ਥਾਂ ਤੇ, ਟੀਕੇ ਨਾਲ ਅਸੀਂ ਜਵਾਕ ਲੈਣ ਲੱਗ ਗਏ, ਉੱਥੇ ਸਾਡਾ ਡੀ ਐਨ ਏ ਬਦਲਿਆ ਜਾ ਰਿਹਾ। ਸਾਡੀਆਂ ਨਸਲਾਂ ਦੀ ਜਿਹੜੀ ਨਸਲ ਘਾਤ ਆ, ਨਸਲ ਕੁਸ਼ੀ ਆ, ਨਸਲ ਨਸਲਾਂ ਦਾ ਘਾਣ ਆ, ਉਹ ਕਿਵੇਂ ਕੀਤਾ ਜਾ ਰਿਹਾ।